ਤੇ ਕਿਤੇ
Hello guys, good morning. ਸਵੇਰ ਦੇ ਜੀ ਅੱਜ ਅਸੀਂ ਘਰ ਹੀ ਬੈਠੇ ਆ, ਮੀਂਹ ਪਈ ਜਾਂਦਾ ਆ।
ਚਾਹ ਪੀ ਖਾਈ ਜਾਂਦੇ ਆ।
ਤੇ ਕਦੇ ਕੁਛ ਬਣਾ ਲਿਆ ਘਰੇ, ਕਦੇ ਕੁਛ ਬਣਾ ਲਿਆ, ਚੀਜ਼ਾਂ ਬਣਾ ਬਣਾ ਕੇ ਖਾਈ ਜਾਂਦੇ ਆ।
ਦੇਖੋ ਜੀ, ਦੇਖੋ ਜੀ ਮੇਰੇ ਖਾਜ।
ਕਦੇ ਪੂਰੀਆਂ ਛੋਲੇ ਬਣਾ ਲਏ ਤੇ ਕਦੇ ਪਕੌੜੇ ਬਣਾ ਲਏ। ਸਵੇਰੇ ਬ੍ਰੇਕਫਾਸਟ ਦੇ ਵਿੱਚ ਪੂਰੀਆਂ ਛੋਲੇ ਸੀਗੇ ਤੇ ਦੁਪਹਿਰੇ ਲੰਚ ਦੇ ਵਿੱਚ ਕਦੇ ਫਰੂਟ ਕੱਟ ਲਿਆ ਤੇ ਕਦੇ ਜੀ ਹੋਰ ਕੁਛ ਚੀਜ਼ਾਂ ਵਧੀਆ ਛੋਟੀਆਂ ਮੋਟੀਆਂ।
ਦਾਲ ਬਣਾਈ।
ਕਈ ਕੜਾਹ ਬਣਾਇਆ ਜੀ, ਕੜਾਹ, ਮਿੱਠਾ ਕੜਾਹ ਬਣਾਇਆ ਵਧੀਆ,
ਤੇ ਦੇਸੀ ਦਾਲ ਨਾਲ ਰੋਟੀ ਖਾਧੀ। ਦਿਖਾਣਾ ਵੀ ਸੀ।
ਤੇ ਅਸੀਂ ਦਿਖਾ ਨਹੀਂ ਸਕੇ, ਉੱਦਾਂ ਖਾਧਾ ਪੀਤਾ ਸਾਰਾ ਕੁਛ ਹੀ ਆ।
ਜਿਹੜਾ ਕੁਝ ਖਾਂਦੇ ਦਿਖਾ ਲੈਂਦੇ ਹੈਗੇ।
ਤੇ ਹੁਣ ਅਸੀਂ ਆ ਘਰੇ ਹੀ ਬੈਠੇ ਆ ਸਾਰੇ ਜਣੇ, ਦੇ ਵਾਰੀ ਵਾਰੀ ਕੋਈ ਚਾਹ ਪੀ ਜਾਂਦਾ ਆ। ਆ ਭੂਆ ਸਾਡੀ ਆ, ਆਰਾਮ ਨਾਲ ਸਵੇਰ ਦੀ ਮੰਜੇ ਤੇ ਬੈ- ਬੈਠੀ ਆ ਆਰਾਮ ਨਾਲ।
ਆਪਕਾ ਹੀ ਮੰਜਾ ਡਾ, ਆਪਕਾ ਹੀ ਮੰਜਾ ਡਾ ਆਇਆ।
ਹਾਂਜੀ, ਇਹਦੇ ਵਾਲ ਸੁਨਹਿਰੀ ਆ
ਸੁਨਹਿਰੀ ਵਾਲ ਵਾਲੀ ਭੂਆ,
ਤੇ ਅਸੀਂ ਵੀ ਨਾਂ ਵੀ ਪਾਤਾ ਭੂਆ ਸੁਨਹਿਰੀ ਵਾਲਾਂ ਵਾਲੀ, ਲੁਧਿਆਣੇ ਤੋਂ ਨੇ ਇਹ।
ਸੁਨਹਿਰੀ ਵਾਲ ਵਾਲੀ।
ਤੇ ਆ ਹੈਗਾ ਮੁੰਡੀ,
ਹੂੰ।
ਦੇਖੋ ਖਾਜ ਹੋਈ ਜਾਂਦੀ ਆ।
ਇਹ ਕਹਿੰਦਾ ਦੁਪਹਿਰੇ ਸੁੱਤਾ ਰਿਹਾ ਮੈਂ, ਹੁਣ ਕਹਿੰਦਾ ਪਤਾ ਨਹੀਂ ਮੇਰੇ ਕੋਈ ਕੀੜੀ ਲੜ ਗਈ ਆ, ਖਾਜ ਕਰੀ ਜਾਂਦਾ ਇਹ।
ਹੁਣ ਮੇਰਾ ਖਾਸ ਖਾਸ ਕਰੀ ਜਾਂਦਾ।
ਹਾਂ ਬਈ, ਕੀ ਹਾਲ ਚਾਲ ਆ ਤੇਰਾ?
ਠੀਕ ਆ।
ਠੀਕ ਆ?
ਹਾਂ, ਠੀਕ ਤਾਂ ਹੋਇਆ ਨਹੀਂ ਹਾਲੇ।
ਅੱਜ ਫਿਰ ਘੁੰਮਣ ਘੁੰਮਣ ਨਹੀਂ ਗਿਆ?
ਜਾਣਾ।
ਜਾਣਾ ਜ਼ਰੂਰੀ ਚਾਹ।
ਕਿਉਂ ਸਵੇਰ ਦਾ ਕਿਉਂ ਨਹੀਂ ਗਿਆ ਪਹਿਲਾਂ ਐਂ ਦੱਸ।
ਇਹ ਤਾਂ ਮੀਂਹ ਪੈਂਦਾ ਹੀ,
ਚਿਰ ਦਾ ਮੀਂਹ ਪੈਂਦਾ ਸੀ।
ਅੱਛਾ,
ਤਾਂ ਹੀ ਤਾਂ ਸੁਸਤ ਜਿਹਾ ਬੈਠਾ।
ਹੁਣ ਮੋਲ ਜਾਣਾ।
ਹੈਂ?
ਹੁਣ ਮੋਲ ਜਾ ਜਾਣਾ।
ਮੌਜ ਜਾਣਾ।
ਮਾਲ ਕਿਹੜੇ ਜਾਣਾ ਮਾਲ?
ਸ਼ਾਮੇਗਾ।
ਸਵੇਰ ਦਾ ਕਈ ਮਾਲ ਜਾਣਾ।
ਕਿਹੜਾ?
ਸ਼ਾਲ ਮੇਗਾ।
ਵਿਸ਼ਾਲ ਮੈਗਾ।
ਹਾਂ।
ਦੁਬਾਰੇ ਕਹਿ, ਵਿਸ਼ਾਲ ਮੈਗਾ।
ਕਹਿੰਦਾ ਦਾਦੀ
ਸ਼ਾਲ ਮੇਗਾ।
ਹਾਂ, ਉੱਥੋਂ ਕੀ ਲੈ ਕੇ ਆਉਣਾ ਤੈਂ?
ਐਵੇਂ ਹੀ ਪਹਿਲਾਂ ਕਹਿੰਦਾ ਦਾਦੀ ਨਾਲੇ ਚੱਲੀ,
ਹਾਂ।
ਮੈਂ ਘੁੰਮਣ ਆਈ ਆ।
ਜਦੋਂ ਜਾਣ ਲੱਗਾ ਕਹਿੰਦਾ ਨਾ ਮੈਨੂੰ ਲੈ ਜਾ।
ਘੁੰਮਣਾ ਹੀ ਆ?
ਹਾਂ।
ਅੱਛਾ,
ਮੈਨੂੰ ਦਾਦੀ ਨੂੰ ਲੈ।
ਲੈ ਨਹੀਂ ਤਾਂ।
ਤੰਗ ਤਾਂ ਨਹੀਂ ਕਰੇਗਾ ਕੋਈ?
ਮੈਂ ਕਹਿੰਦੀ
ਪੱਕੀ ਗੱਲ ਆ?
ਹਾਂ, ਪੱਕੀ ਗੱਲ ਆ।
ਅੱਛਾ,
ਅੱਜ ਗਰਮੈਸ਼ ਜਿਹੀ ਆ ਤਾਂ।
ਲੈ ਕੇ ਜਾਇਓ।
ਚੱਲਦੇ ਆ ਫਿਰ, ਥੋੜਾ ਜਿਹਾ ਮੀਂਹ ਹਟ ਲੈਂਦੇ ਫਿਰ ਆਪਾਂ।
ਜੀ।
ਚਾਹ ਪੀ ਕੇ ਫੇਰ
ਹਾਂਜੀ,
ਮੀਂਹ ਮੀਂਹ ਟੱਟ ਕੇ ਚੱਲਿਆ।
ਹੋ ਗਈ।
ਮੈਨੂੰ ਤਾਂ ਚਾਹ ਦੀ ਲੋੜ
ਹੈਂ?
ਮੀਂਹ ਟੱਟ ਚੱਲਿਆ।
ਹੀ ਨਹੀਂ ਸੀ ਅੱਜ, ਬਸ ਧੱਕੇ ਨਾਲ ਪੀਤੀ।
ਮੀਂਹ ਹਟਿਆ ਹੋਇਆ ਹੁਣ ਬਾਹਰ?
ਹਾਂ।
ਪਾਣੀ ਖੜਾ, ਪਾਣੀ ਖਤਮ ਹੋ ਗਿਆ ਜਿਹੜਾ ਬਾਹਰ ਖੜਾ ਸੀਗਾ?
ਹਾਂਜੀ, ਮੈਂ
ਪੱਕੀ
ਉਹਦੇ ਨਾਲ ਰੋਟੀ ਤਾਂ ਖਾ ਲੈਂਦੀ, ਇੱਕ
ਦੇਖਿਆ ਨਾ।
ਦੇਖ ਕੇ ਆ।
ਇੱਕ ਅੱਧੀ ਰੋਟੀ ਖਾ ਲਈ।
ਆ ਤੁਹਾਨੂੰ ਦਾਲਾਂ ਦਾ ਪਤਾ ਕੀ ਆ?
ਹੂੰ।
ਤਾਂ ਗਿਣਤੀ ਵੀ ਤਾਂ ਸੌ ਤੇ ਆਏ।
ਅੱਛਾ।
ਪੰਜਾਬੀ ਵਾਲੀ।
ਗੱਭਰੂ ਪੁੱਤ ਪੰਜਾਬ ਦਾ, ਗੱਭਰੂ ਪੁੱਤ ਪੰਜਾਬ ਦਾ, ਗੱਭਰੂ ਪੁੱਤ ਪੰਜਾਬ ਦਾ, ਗੱਭਰੂ ਪੁੱਤ ਪੰਜਾਬ ਦਾ।
ਹਜੇ ਵਿੱਚ ਜਾ ਤੀਹ ਚਾਲੀ ਚਾਲੀ ਤੇ ਪੰਤਾਲੀ ਤੇ ਆ ਜਾਂਦਾ। ਗੱਭਰੂ ਪੰਜਾਬ ਦਾ ਆ ਗਿਆ।
ਰੁਕ ਜਾ। ਪੰਜਾਬ ਦਾ।
ਦੇਖੋ ਨਵੇਂ ਕੱਪੜੇ ਜੀ, ਵਧੀਆ ਲੱਗ ਰਿਹਾ ਜੀ। ਆ ਪਾਉਂਗਾ ਜਾ ਕੇ।
ਸਾਡਾ ਪੋਤਾ ਸੋਹਣਾ ਹੈ ਜੀ, ਉਹ ਜਿੱਤਣਗੇ ਬਹੁਤ।
ਪਰ ਮੈਂ ਭਾਵੇਂ ਲਾਈ ਨਾ
ਹਾਂ, ਹੈਗੀ ਆ।
ਨਾ ਕੇ ਮੈਂ ਭਾਵੇਂ ਲਾਈ ਨਾ
ਗੱਲ ਕਰਦੀ ਆ ਵੀ
ਭੂਆ ਕਹਿ ਰਹੀ ਆ ਵੀ ਅੱਜ ਕੱਲ੍ਹ ਦੇ ਜਿਹੜੇ ਨਿਆਣੇ ਆ, ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ ਜਿਹੜੇ ਪੜ੍ਹਦੇ ਆ, ਕਹਿੰਦੀ ਮੇਰੀ ਪੋਤੀ ਆ ਇੰਗਲਿਸ਼ ਮੀਡੀਅਮ ਸਕੂਲ 'ਚ ਉਹ ਪੜ੍ਹਦੀ ਆ, ਉਹਨੂੰ ਪੰਜਾਬੀ
ਮੈਨੂੰ ਤਾਂ ਆਪ ਨੂੰ ਪਸੀਨਾ ਚੱਕ ਚੱਕ ਦਾ ਚੰਗਾ ਲੱਗਦਾ। ਹੁਣ ਪਰੌਣੇ ਬਾਹਰ ਕੱਢਣੇ ਆ।
ਨਹੀਂ ਤੇ ਤਾਂ ਜਿੱਦਾਂ ਹੁਣ ਬਾਹਰੋਂ ਜਰਮਸ ਜਾਂਦੇ ਅੰਦਰ।
ਦਾ ਕੁਛ ਨਹੀਂ ਆਉਂਦਾ ਹੈਗਾ।
ਉਹ ਜਾਣ ਜਿੱਦਾਂ ਮਰਜ਼ੀ ਜਾਂਦੀਆਂ ਹੀ ਆ ਕੁੜੀਆਂ ਸਾਡੇ।
ਕਹਿੰਦੀ ਮੈਂ ਉਹਨੂੰ ਕਹਿੰਦੀ ਹੁੰਦੀ ਆ, ਪੁੱਤ ਵੀ ਤੈਨੂੰ ਪੰਜਾਬੀ ਦੇ ਵਿੱਚ ਦਾਲਾਂ ਦਾ ਪਤਾ ਹੀ ਨਹੀਂ ਵੀ ਦਾਲਾਂ ਇਹ ਕਿਹੜਾ ਦਾਲਾਂ ਜਿਹੜੀਆਂ ਹੈਗੀਆਂ ਇਹਨਾਂ ਦਾ ਕੀ ਕੀ ਨਾਂ ਆ।
ਕਿੱਦਾਂ ਮੈਂ ਕਹਿੰਦੀ ਜਿੱਦਾਂ ਹੁਣ ਤੇਰਾ ਬੈੱਡ ਆ।
ਸੱਚੀ ਜਾਣਾ ਹੈ? ਹਾਂ, ਸੱਚੀ ਜਾਣਾ।
ਉਹਨੂੰ ਅੱਧ ਤੋਂ ਕਹਿੰਦੀ ਵੱਧ ਦਾਲਾਂ ਦਾ ਪਤਾ ਹੀ ਨਹੀਂ ਹੈਗਾ ਵੀ ਇਹ ਦਾਲਾਂ ਦੇ
ਪਹਿਲਾਂ ਆ ਕੇ ਜਾਏ ਚੱਲ।
ਚੱਲ ਜਾਣਾ
ਕੀ ਨਾਂ ਨੇ ਪੰਜਾਬੀ ਦੇ ਵਿੱਚ।
ਜਾਣਾ ਉਹਨਾਂ ਨਾਲ ਜਾਣਾ
ਅਤੇ ਬਾਕੀ ਵੀ ਕਹਿੰਦੇ ਉਹਨਾਂ ਨੂੰ
ਤਾਂ ਨਾ ਗਰਮ ਪਾਣੀ ਲੈ ਕੇ
ਐ ਤਾਂ ਨਿਆਣੇ
ਕਈ ਜਿੱਦਾਂ ਦੇਸੀ ਮਹੀਨੇ ਨੇ,
ਉਹਦੇ ਥੱਲੇ ਬੈਡ ਪਾਈ ਤੇ
ਬਾਹਰੋਂ ਸਕੂਲੋਂ ਹੀ ਆਉਂਦੇ, ਨਹੀਂ ਆਉਂਦੇ, ਘਰ ਨਹੀਂ ਆਉਂਦੇ।
ਕਹਿੰਦੀ ਮੈਂ ਉਹਨਾਂ ਨੂੰ ਪੁੱਛਿਆ ਵੀ ਦੇਸੀ ਮਹੀਨਿਆਂ ਦੇ ਨਾਂ ਆਉਂਦੇ ਨੇ, ਕਹਿੰਦੀ ਉਹ ਵੀ ਨਹੀਂ ਉਹਨਾਂ ਨੂੰ ਪਤਾ
ਉਹ ਸਤੀਸ਼ ਆਉਂਦਾ, ਬਾਹਰ ਨਹੀਂ ਆਉਂਦਾ।
ਬਸ ਸੋਫੇ ਤੇ ਬੈਠਾ
ਹੈਗਾ ਨਿਆਣਿਆਂ ਨੂੰ ਦੇਸੀ ਮਹੀਨਿਆਂ ਦਾ ਕੀ ਨਾਮ ਹੁੰਦਾ।
ਕੌਣ?
ਸਤੀਸ਼ ਸੋਫੇ ਤੇ ਬਹਿ ਜਾਂਦਾ, ਜਿੱਦਾਂ ਆਪਣੇ ਹੱਥ
ਹਾਂ,
ਅਤੇ ਦੋਸਤੋ, ਜਿਹੜੇ ਬੱਚੇ ਇੰਗਲਿਸ਼ ਮੀਡੀਅਮ ਦੇ ਵਿੱਚ ਪੜ੍ਹਦੇ ਨੇ ਵੀ ਉਹਨਾਂ ਨੂੰ ਘੱਟੋ ਘੱਟ
ਮੂੰਹ ਧੋ ਕੇ ਆਉਂਦਾ ਪੈਂਦਾ, ਜਿੱਦਾਂ ਹੁਣ ਪ੍ਰਾਹੁਣੇ ਬਾਹਰੋਂ ਇੰਨਾ ਗੰਦ ਮੰਦ ਜਿਹਾ ਵੀ ਜਿਹੜੇ ਤੇਰੀ ਬੈੱਡ ਤੇ ਬਹਿ ਜਾਣ ਫੇਰ
ਬੈਠ ਜਾਣ ਕੋਈ ਫਰਕ ਨਹੀਂ।
ਪੰਜਾਬੀ ਘਰ ਦੇ ਵਿੱਚ ਜ਼ਰੂਰ ਸਿਖਾਇਆ ਕਰੋ ਅਤੇ ਪੰਜਾਬੀ ਦੇ ਵਿੱਚ ਨਾਮ ਸਿਖਾਇਆ ਕਰੋ।
ਕੋਈ ਫਰਕ ਨਹੀਂ, ਆਪਣੇ ਆਪ ਦਾ ਹੀ ਆ।
ਆਪਣੇ ਮੈਂ ਸਰੀਰ ਦੇ ਅੰਦਰ ਗਰਮੀ ਨਹੀਂ ਆਉਂਦੀ।
ਅਤੇ ਜਿਹੜੇ ਨਾਮ ਆ ਪੰਜਾਬੀ ਵਾਲੇ, ਜਿਸ ਤਰ੍ਹਾਂ ਕਿ ਦਾਲਾਂ ਦੇ ਨਾਮ ਹੋ ਗਏ, ਸਬਜ਼ੀਆਂ ਦੇ ਹੋ ਗਏ,
ਉਹ ਆ
ਉਹ ਆ ਜਾਣੀ ਆ।
ਆਹੋ, ਵੀ ਸਰੀਰ ਵਿੱਚ ਚੱਪ ਚੱਪ ਕਰ ਚੰਗਾ ਲੱਗਦਾ।
ਅਤੇ ਕਈ ਜਿਹੜੇ ਆਪਣੇ ਘਰ ਦੇ ਘਰੇਲੂ ਕਈ ਇੱਦਾਂ ਦੇ ਭਾਂਡੇ ਵੀ ਕਹਿ ਸਕਦੇ ਹਾਂ, ਹੋਰ ਵੀ ਕਈ ਇੱਦਾਂ ਦੇ ਪੰਜਾਬੀ ਦੇ ਵਿੱਚ ਨਾਮ ਨੇ ਜਿਹੜੇ ਬੱਚਿਆਂ ਨੂੰ ਬਿਲਕੁਲ ਨਹੀਂ ਪਤਾ ਹੈਗਾ, ਜੋ ਇੰਗਲਿਸ਼ ਮੀਡੀਅਮ ਸਕੂਲ ਦੇ ਵਿੱਚ
ਨਹੀਂ, ਕਈ ਕਹੀਦਾ ਵੀ ਜਦੋਂ ਜਿੱਦਾਂ ਪ੍ਰਾਹੁਣੇ ਆ ਗਏ ਬਾਹਰ ਜਾਂ ਕੋਈ ਸਿਸਟਮ ਜਿਹਾ, ਜਿੱਦਾਂ ਵੀ ਬਾਅਦ ਚ ਚਾਦਰ ਤਾਂ ਚੱਕ ਲੈਂਦੇ ਆ, ਚਾਦਰ ਤਾਂ ਚੱਕ ਲੈਂਦਾ, ਚੱਲ ਵੀ ਉਹ ਹੁਣ ਤਾਂ ਨਹੀਂ, ਚੱਲ ਚਾਦਰ ਤਾਂ ਬੰਦਾ ਚੱਕ ਕੇ
ਉਹ ਤਾਂ ਫਿਰ ਜੇ ਦਿਲ ਕਰੇ ਚੱਕ ਲਓ, ਨਹੀਂ ਚੱਲਣਾ ਨਾ।
ਪੜ੍ਹਦੇ ਆ। ਤੁਸੀਂ ਉਹਨਾਂ ਨੂੰ ਘਰੇ
ਹਾਂ, ਸਹੀ ਹੈ ਨਾ ਵੀ ਫਿਰ
ਜੇ ਜਿੱਦਾਂ ਹੁਣ ਅੱਜ ਕੱਲ੍ਹ ਦੀ ਫਸਾਈ ਨਹੀਂ ਚੱਕ ਹੁੰਦੀ, ਜੇ ਆਪ ਤੇ ਖਾਣ ਦੀ ਹੁੰਦੀ ਫਿਰ ਚੱਕ ਵੀ ਲਈਦੀ,
ਜ਼ਰੂਰ ਬੱਚਿਆਂ ਨੂੰ ਨਾਮ ਦੱਸਿਆ ਕਰੋ ਪੰਜਾਬੀ ਦੇ ਵਿੱਚ, ਤਾਂ ਕਿ ਉਹਨਾਂ ਨੂੰ
ਵੀ ਚੱਕ ਵੀ ਹੋਵੇ ਫੇਰ
ਚੱਕ ਵੀ
ਆਪਣੇ ਕਲਚਰ ਬਾਰੇ ਵੀ ਪਤਾ
ਤਾਂ ਧੋ ਲਈ
ਫਿਰ ਚੱਕ ਵੀ ਲਈ, ਕੱਪੜੇ ਧੋਣ ਲੱਗੇ ਚੱਕ ਵੀ ਲਈਦੀ ਆ।
ਲੱਗੇ ਅਤੇ ਉਹਨਾਂ ਦਾ ਨਾਮ ਦਾ ਪਤਾ ਲੱਗੇ, ਪੰਜਾਬੀ ਵੀ ਉਹਨਾਂ ਨੂੰ ਆਪਣੇ ਕਲਚਰ ਆ ਜਿਹੜਾ
ਚੱਕ ਵੀ ਆਹ ਵੀ ਧੋ ਲੈ ਧੋ
ਤੇ ਹੋਰ ਹੁਣ ਅਸ- ਸਾਡੇ ਬੱਚੇ ਹੀ ਬਾਹਰੋਂ ਆਉਂਦੇ, ਉਹਨਾਂ ਨੂੰ ਹੁਣ ਇੱਥੇ ਬਾਤ
ਉਹ ਆਉਂਦਾ ਰਹੇ। ਇਹ ਨਾ ਹੋਵੇ ਕਿ ਉਹਨਾਂ ਨੂੰ ਬਸ ਇੰਗਲਿਸ਼ ਦੇ ਵਿੱਚ ਹੀ ਨਾਮ ਸਾਰੇ ਆਉਂਦੇ ਹੋਣ।
ਨਹੀਂ, ਮੈਂ ਕਿਹਾ ਜਿੱਦਾਂ ਤੁਹਾਨੂੰ ਅਲਰਜੀ ਏਦਾਂ ਪੁੱਛਦੀ
ਤੇ ਉਹ ਦਾਲ ਹੀ ਪੈਸਿਆਂ ਵਰਗੀ ਆ।
ਦੋਸਤੋ, ਮੈਂ ਤੁਹਾਨੂੰ ਇੱਕ ਨਵੀਂ ਚੀਜ਼ ਦਿਖਾਉਣਾ।
ਇਹ ਦਾਲ ਹੀ ਮੱਚ ਬਗੈਰਾ ਹੁੰਦੀ ਆ, ਛੋਲੇ ਜਿਹੜੇ ਰਹੇ ਵੀ ਉਹਦੀ ਦਾਲ।
ਵੈਸੇ ਪੁਰਾਣੇ ਬੰਦਿਆਂ ਨੂੰ ਤਾਂ ਉਹਦੇ ਬਾਰੇ ਪਤਾ ਹੀ ਹੋਣਾ ਕਾਫੀ, ਪਰ ਅੱਜ ਦੇ ਕੱਲ੍ਹ ਦੇ ਮੁੰਡਿਆਂ ਨੂੰ ਹੋ ਸਕਦਾ ਨਾ ਪਤਾ ਹੋਵੇ, ਕਿਉਂਕਿ ਆਪਾਂ ਅੱਜ ਕੱਲ੍ਹ ਮੋਬਾਇਲ ਵਗੈਰਾ ਜਿਹੜਾ ਬਹੁਤ ਯੂਜ ਕਰਦੇ ਹਾਂ।
ਇੱਕ ਦਿਨ ਅਸੀਂ ਆਟਾ ਲਿਆਂਦਾ, ਆਟਾ ਲਿਆਂਦਾ, ਆਟਾ ਲਿਆਂਦਾ ਅਸੀਂ ਸੂੰਬੀ।
ਲਗਭਗ ਸਾਰਾ ਦਿਨ
ਹਾਂ,
ਆਟਾ ਉਹਨੂੰ ਇਕੱਠਾ ਕੀਤਾ, ਵਿੱਚੇ ਪਾਇਆ ਚੱਕ।
ਕੰਪਿਊਟਰ ਜਾਂ ਮੋਬਾਇਲ, ਜਿਹੜੀਆਂ ਇਲੈਕਟ੍ਰੋਨਿਕ ਚੀਜ਼ਾਂ ਨੇ, ਆਪਾਂ ਉਹਦਾ
ਮੈਂ ਕਿਹਾ ਨਹੀਂ, ਮੈਂ ਕਿਹਾ ਅਸੀਂ
ਜਦ
ਕਾਫੀ ਇਸਤੇਮਾਲ ਕਰਦੇ ਹਾਂ।
ਵਰਤਾ ਹੀ
ਅਤੇ ਉਹੋ ਜਿਹੀਆਂ ਚੀਜ਼ਾਂ ਦਾ ਇਸਤੇਮਾਲ ਕਰਨ ਕਰਦੇ ਹੋਏ ਸਾਡੇ ਅੰਦਰ ਨਾ ਆਪਣੇ ਅੰਦਰ ਇਲੈਕਟ੍ਰੋਨਿਕ ਚੀਜ਼ਾਂ ਨਾਲ ਰੇਡੀਏਸ਼ਨ
ਅਸੀਂ ਤਾਂ ਊਈਂ ਨਾ ਖਾਈਏ, ਜਦ ਆਟਾ ਨਾਲੇ ਤੋਂ ਲਾਇਆ ਬੰਦਾ ਹੁਣ ਆਹ ਜਿਹੜਾ ਆਟਾ
ਅੱਛਾ ਅੱਛਾ ਸੱਤ ਸਗਨ
ਆਉਣੀ ਸ਼ੁਰੂ ਹੋ ਜਾਂਦੀ ਆ, ਜਿਹੜੀ ਸਰੀਰ ਨੂੰ ਨੁਕਸਾਨ ਪਹੁੰਚਾਉਂਦੀ ਆ, ਉਹ ਸਰੀਰ ਲਈ ਘਾਤਕ ਹੁੰਦੀ ਆ।
ਅਸੀਂ ਵੀ ਧੋਤੇ ਉਹਨੇ ਉਹਨੇ ਉਹ ਬੋਰੇ ਬੋਰਾ ਆਟੇ ਦਾ, ਸਾਨੂੰ ਪਤਾ ਲੱਗ ਗਿਆ ਸਾਡੀ ਕਣਕ ਧੋਤੀ ਨਾ ਆਟਾ ਹੀ ਸਾਫ਼ ਸੁਥਰਾ।
ਕਿਸ ਤਰ੍ਹਾਂ ਕਿ ਸਾਡੇ ਜਿਹੜੇ ਬੋਡੀ ਦੇ ਇੰਟਰਨਲ ਅੰਗ ਨੇ ਨਾ, ਉਹਨਾਂ 'ਤੇ ਨੁਕਸਾਨ ਪਹੁੰਚਾਉਂਦੀ ਆ, ਦਿਮਾਗ ਨੂੰ ਵੀ ਕਾਫੀ ਪ੍ਰਭਾਵਿਤ ਕਰਦੀ ਆ, ਦਿਮਾਗ ਨੂੰ ਸਾਡੇ ਨੂੰ, ਸੈੱਲਾਂ ਨੂੰ
ਜਦੋਂ ਹਨਾ ਇਹ ਛਾਣਦੇ ਆ, ਸਾਨੂੰ ਉਦੋਂ ਪਤਾ ਲੱਗ ਜਾਂਦਾ ਵੀ ਉਹ ਨਹੀਂ ਜਿਹੜਾ ਹਨਾ, ਜਿਹੜਾ ਦੂਜਾ ਆਟਾ ਧੋਤੀ ਨਹੀਂ ਹੁੰਦੀ, ਉਹ 'ਚ ਬੂਰਾ ਹੁੰਦਾ, ਬੂਰਾ ਹੁੰਦਾ।
ਸਾਲ ਵੀ ਦਿੰਦੇ ਆ ਇਹ।
ਖਰਾਬ ਕਰਦੀ ਆ।
ਨਹੀਂ, ਉਹ ਕਹਿੰਦਾ ਮੈਂ ਉਹ ਖਾਂਦਾ, ਮੈਂ ਕਿਹਾ ਮੈਂ ਉਸੇ ਬੋਰੇ 'ਚ ਪਾਇਆ ਮੋਟੇ ਕੋਲ ਫੜ ਕੇ ਪਿਆ
ਬੋਡੀ ਦੇ ਹੋਰ ਵੀ ਕਈ ਸਾਰੇ ਜਿਹੜੇ ਸੈੱਲ ਨੇ, ਉਹਨਾਂ ਦੇ ਉੱਤੇ ਇਫੈਕਟ ਹੁੰਦਾ ਉਹਦਾ ਰੇਡੀਏਸ਼ਨ ਦਾ।
ਨਹੀਂ ਨਹੀਂ, ਬੂਰਾ ਘੱਟਦਾ ਘਟਦਾ ਹੈ ਨਾ, ਹੁਣ ਚੰਗੇ ਸਾਲ ਨਹੀਂ ਲੱਗੇ।
ਇਸ ਲਈ ਸਾਨੂੰ ਇਹ ਤੋਂ ਬਚਣ ਵਾਸਤੇ ਲਗਭਗ ਰੋਜ਼ ਵਾਂਗੂ ਇਸ ਚੀਜ਼ ਦਾ ਇਸਤੇਮਾਲ ਕਰਨਾ ਚਾਹੀਦਾ।
ਨਹੀਂ ਹਨਾ, ਉੱਥੋਂ ਫੜ ਕੇ ਪਿਆ ਕੇ ਲਿਆਉਂਦਾ ਲੈਂਦਾ
ਨਹੀਂ ਲਿਆਉਂਦਾ ਤਾਂ ਖੜ ਕੇ ਆ।
ਇਹ ਜਿਹੜੀ ਤੁਹਾਨੂੰ ਮੈਂ ਚੀਜ਼ ਦਿਖਾ ਰਿਹਾ, ਇਹ ਰੇਡੀਏਸ਼ਨ ਨੂੰ ਆਪਣੇ ਅੰਦਰ ਖਿੱਚਦੇ ਦਿਖਾਉਣਾ ਤੁਹਾਨੂੰ ਮੈਂ।
ਲੈਂਦਾ ਏਦਾਂ ਕਰਕੇ ਲੈਂਦਾ ਨਾ ਆ ਬੋਰਾ ਪਾ ਲਵੇ, ਉਹ ਚੱਲਦੀ ਹੈ।
ਹੁਣ ਮੈਂ ਕਣਕ ਜਿੱਦਾਂ ਬਿਜਾਈ ਇੱਦਾਂ ਹੀ ਹੋਣੀ ਆ।
ਇਹ ਇੱਕ ਲੋਕਟ ਦਿਖਾਉਣਾ ਤੁਹਾਨੂੰ ਮੈਂ।
ਉਹ ਖਾ ਲਈ।
ਇਹ ਦੇਖੋ ਜੀ, ਜੋ ਲੋਕਟ ਹੈਗਾ ਬਣਿਆ ਹੋਇਆ, ਇਹ ਦੱਸਣ ਮੁਤਾਬਕ ਇਹ ਲਾਵੇ ਤੋਂ ਬਣਿਆ ਹੋਇਆ।
ਇੱਕ ਤਾਂ ਫੂਲ ਉਹ ਹੁੰਦਾ, ਇੱਕ ਡਬਲ ਹੁੰਦਾ, ਸਿੰਗਲ ਹੁੰਦਾ। ਆਟਾ ਤਾਂ ਬਹੁਤ ਸੋਹਣਾ ਹੁੰਦਾ ਸਿੰਗਲ ਉਹ ਤੇਰੇ ਨਾਲ ਕੀ
ਇਹ ਜਾਪਾਨ ਤੋਂ ਬਣਿਆ ਹੋਇਆ ਜਿਹੜਾ ਲਾਵਾ ਉਹਦਾ ਇਹ ਬਣਾਇਆ ਹੋਇਆ।
ਤੇ ਨਾ ਬੈਗ ਹੁੰਦਾ ਹੀ ਆ ਗਿਆ।
ਇਹ ਜਿਹੜਾ ਲਾਵੇ ਤੋਂ ਬਣਾਇਆ ਹੋਇਆ, ਇਹ ਕੁਛ ਇੱਦਾਂ ਦਾ ਪਦਾਰਥ ਇਕੱਠਾ ਹੁੰਦਾ ਜਿਹੜਾ ਜਿਹੜਾ ਲਾਵੇ ਦਾ ਬਣਿਆ ਆ।
ਕਹਿੰਦਾ ਨਾ ਆ
ਇਹ ਰੇਡੀਏਸ਼ਨ ਨੂੰ ਖਤਮ ਕਰਦਾ।
ਉਹਨੇ ਨਿਕਲੇ ਬਾਬਾ ਨਿਕਲਿਆ।
ਜਾਂ ਗਰਮ ਪਾਣੀ ਨਾਲ ਨਹੀਂ।
ਇਹ ਵੀ ਮਿਲ ਜਾਣਾ ਘੜੀ ਘੜੀ ਅੱਜ ਇਹ ਨਾ ਵੀ ਆਹ ਲਾ ਲਾ
ਇਹਨੂੰ ਤੁਸੀਂ ਟੱਚ ਕਰੋਗੇ ਤਾਂ ਤੁਹਾਡੇ ਅੰਦਰ ਜਿਹੜੀ ਰੇਡੀਏਸ਼ਨ ਆ ਉਹਨੂੰ ਖਤਮ ਕਰ ਦਿੰਦਾ ਇਹ।
ਮੈਂ ਕਿੱਥੇ ਜਾਣਾ ਨੇ?
ਇਹ ਦੇਖੋ,
ਜਾ।
ਮੈਂ ਇਹਨੂੰ ਕਾਫੀ ਇਸਤੇਮਾਲ ਕਰਕੇ ਦੇਖਿਆ, ਕਿਉਂਕਿ ਜਦੋਂ ਤੁਸੀਂ ਇਹਨੂੰ ਪਹਿਨੋਗੇ ਤਾਂ ਤੁਹਾਡੇ ਅੰਦਰੋਂ ਜਿਹੜੀ ਰੇਡੀਏਸ਼ਨ ਆ ਉਹ ਖਤਮ ਹੋ ਜਾਂਦੀ ਹੈ।
ਇਹ ਚੱਪਲ ਲੈ ਲਓ ਤੇ ਘਰ ਤੇ ਕਿਤੇ ਸੈੱਟ ਕਰ ਲਓ। ਮੈਂ ਤਾਂ ਬੈਠੀ ਆ ਪਤਾ
ਇਹਦਾ ਮੈਂ ਡੈਮੋ ਕਰਕੇ ਦੇਖਿਆ ਸੀਗਾ ਅਤੇ ਇਹ ਵਧੀਆ ਕੰਮ ਕਰਦਾ।
ਚੱਲ ਤਾਂ ਹਿੱਲੀ ਜਾਂਦੇ ਨੂੰ
ਡੈਮੋ ਕਰਕੇ ਵੀ ਤੁਹਾਨੂੰ ਦਿਖਾਉਣਾ ਮੈਂ ਇਹਦਾ।
ਮੋਟਾ ਕੰਮ
ਤੁਸੀਂ ਕਦੇ ਇਹਦੀ ਡੈਮੋ ਕਰਨੀ ਹੋਵੇ ਤਾਂ ਮੋਬਾਇਲ ਪਹਿਲਾਂ ਤੁਸੀਂ ਹੈ ਨਾ ਉਹਦੀ ਰਿੰਗ ਵਜਾ ਕੇ ਦੇਖੋ, ਅਤੇ ਮੋਬਾਇਲ ਦੀ ਰਿੰਗ ਵੱਜਦਿਆਂ ਹੋਇਆਂ
ਜਾਣੀ ਜਿੱਦਾਂ ਦਾ ਮਰਜ਼ੀ ਸੈਰ ਹੈਗਾ ਦਾਦਿਆਂ ਦਾ ਇੱਦਾਂ ਰਹਿੰਦਾ। ਜੇ ਸਾਡੇ ਤੋਂ ਸਰੋਂ ਦਾ ਇਕੱਠਾ ਜਿਹੜਾ
ਜਿਹੜੀ ਉਹਦੀ ਮੋਬਾਇਲ ਦੀ ਰੇਡੀਏਸ਼ਨ ਹੁੰਦੀ ਆ ਉਹ ਸਾਡੇ ਸਰੀਰ ਨੂੰ ਕਿਵੇਂ ਪ੍ਰਭਾਵਿਤ ਕਰਦੀ ਆ,
ਅਸੀਂ ਖਾਂਦੇ ਵੀ ਇਹੀ ਆ ਪਿਓਰ ਵਾਲਾ।
ਕਾਫੀ ਪ੍ਰਭਾਵਿਤ ਕਰਦੀ ਆ।
ਖਾਂਦੇ ਵੀ ਪਿਓਰ ਦਾ ਤੇਲ ਆ।
ਅਤੇ ਉਸ ਵੇਲੇ ਤੁਸੀਂ ਜਿਹੜਾ ਵਿਅਕਤੀ ਕੋਲੇ ਬੈਠਾ ਹੋਊਗਾ ਅਤੇ ਉਹ 'ਤੇ ਡੈਮੋ ਕਰ ਸਕਦੇ ਹੋ ਤੁਸੀਂ।
ਤੇਲ ਦਾ ਸਾਨੂੰ ਦਿੱਕਤ ਨਹੀਂ। ਘਿਓ ਨਾਲ ਖਾਂਦੇ ਆ, ਦੇਸੀ ਜਾਂ ਦੇਸੀ ਘਿਓ ਜਾਂ ਤੇਲ ਬਸ।
ਅਤੇ ਜਦੋਂ ਮੋਬਾਇਲ ਦੀ ਰੇਡੀਏਸ਼ਨ
ਉਸ ਹਿਸਾਬ ਨਾਲ ਤੇਲ ਤੇ ਤੇਲ ਹੀ ਖਾਈ ਸੀ ਫਿਰ ਹਿਸਾਬ ਨਹੀਂ ਥੋੜਾ ਬਹੁਤ ਤੇਲ ਚਾਹੀਦਾ।
ਉਹਨੂੰ ਪ੍ਰਭਾਵਿਤ ਕਰੂਗੀ ਤਾਂ ਉਹਦੇ ਵਿੱਚ
ਆਪ ਲਾਉਨੇ ਆ, ਕਰਾਰਾ ਹੋ ਜਾਂਦਾ ਕੰਮ। ਉਹ ਹੈ ਨਾ
ਪਹਿਲਾਂ
ਜਿਹੜਾ ਬਲ ਆ ਕਾਫੀ ਘੱਟ ਜਾਂਦਾ, ਸਰੀਰ ਦੇ ਵਿੱਚੋਂ ਬਲ ਕਾਫੀ ਘੱਟ ਜਾਂਦਾ।
ਦੇਸੀ ਘਿਓ ਚੁੱਕ ਲੈਂਦੇ। ਫੋਨ ਆ ਜਾਂਦਾ।
ਤਾਂ ਤੁਸੀਂ ਉਸ ਤੋਂ ਬਾਅਦ
ਇਹ ਕੋਈ ਬਣਦਾ ਹੋਊਗਾ।
ਇਹਨੂੰ ਪਹਿਨ ਕੇ ਦੁਬਾਰੇ ਮੋਬਾਇਲ ਦੀ ਰੇਡੀਏਸ਼ਨ ਛੱਡੋ
ਹੈਲੋ,
ਅਤੇ ਰੇਡੀਏਸ਼ਨ ਤੋਂ ਬਾਅਦ
ਹਾਂਜੀ, ਆ ਜਾਓ।
ਆਪਾਂ ਤੁਹਾਨੂੰ ਆਹ ਜਿਹੜਾ ਲੋਕਟ ਦਿਖਾ ਰਹੇ ਹਾਂ, ਮੈਂ ਤੁਹਾਨੂੰ ਵੀਡੀਓ ਵਿੱਚ ਦੱਸ ਚੁੱਕਿਆ ਕਿ ਜਿਹੜੀ ਰੇਡੀਏਸ਼ਨ ਹੈਗੀ ਆ ਉਹਨੂੰ ਕਿਵੇਂ ਖਤਮ ਕਰਦਾ ਇਹ। ਅਤੇ ਆਪਾਂ ਤੁਹਾਨੂੰ ਇੱਥੇ ਡੈਮੋ ਕਰਕੇ ਦਿਖਾਉਂਦੇ ਹਾਂ। ਇਹ ਮੋਹਿਤ ਬੈਠਾ ਹੈਗਾ। ਪਹਿਲਾਂ ਮੈਂ ਤੁਹਾਨੂੰ ਮੋਬਾਇਲ ਦੀ ਰਿੰਗ ਛੱਡ ਕੇ ਦਿਖਾਉਣਾ ਅਤੇ ਕਿਸ ਤਰ੍ਹਾਂ ਬੰਦਾ ਬੰਦੇ ਆਪਣੇ ਸਰੀਰ ਦੇ ਉੱਤੇ ਇਹ ਜਿਹੜੀ ਰੇਡੀਏਸ਼ਨ ਹੈਗੀ ਆ ਕਿੰਨਾ ਅਸਰ ਕਰਦੀ ਆ ਅਤੇ ਸਾਡਾ ਕਿੰਨਾ ਬਲ ਘਟਾਉਂਦੀ ਆ, ਇਹ ਦਿਖਾਉਣਾ ਤੁਹਾਨੂੰ ਮੈਂ। ਆਪਾਂ ਹੁਣ ਛੱਡਦੇ ਹਾਂ ਮੋਬਾਇਲ ਦੀ ਰਿੰਗ। ਆ ਤੁਸੀਂ ਦੇਖ ਸਕਦੇ ਹੋ ਮੋਬਾਇਲ 'ਤੇ ਆਪਾਂ ਰਿੰਗ ਨੂੰ ਵਜਾਉਂਦੇ ਹਾਂ ਅਤੇ ਕਿੰਨੀ ਸਾਡੇ ਸਰੀਰ ਦੇ ਉੱਤੇ ਇਹ ਜਿਹੜੀ ਰਿੰਗ ਆ ਪ੍ਰਭਾਵਿਤ ਕਰਦੀ ਸਰੀਰ ਨੂੰ, ਦਿਖਾਉਂਦੇ ਹਾਂ ਤੁਹਾਨੂੰ ਆਪਾਂ। ਆਹ ਦੇਖੋ ਤੁਸੀਂ ਰਿੰਗ ਵੱਜਦੀ, ਇਹ ਤੁਹਾਡੇ ਸਰੀਰ ਤੇ ਇਹਦੀ ਜਿਹੜੀ ਆ ਰੇਡੀਏਸ਼ਨ ਕਾਫੀ ਅਸਰ ਕਰੂਗੀ, ਬਲ ਨੂੰ ਘਟਾਊਗੀ। ਤੁਹਾਨੂੰ ਮੈਂ ਹੁਣ ਡੈਮੋ ਕਰਕੇ ਦਿਖਾਉਣਾ। ਚੱਲਦੇ ਹਾਂ ਹੁਣ ਆਪਾਂ ਤੁਹਾਨੂੰ ਡੈਮੋ ਕਰਕੇ ਦਿਖਾਉਂਦੇ ਹਾਂ ਬਾਕੀ ਦੀ। ਹੁਣ ਜਿਹੜੀ ਰਿੰਗ ਵਜਾ ਕੇ ਦਿਖਾਈ ਆ, ਹੁਣ ਮੈਂ ਇਹਦਾ ਬਲ ਦਿਖਾਉਣਾ ਵੀ ਇਹਦੇ 'ਚ ਰਿੰਗ ਵੱਜਣ ਤੋਂ ਬਾਅਦ ਕਿੰਨਾ ਬਲ ਘਟਿਆ, ਦਿਖਾਉਣਾ ਤੁਹਾਨੂੰ। ਦੇਖਦੇ ਚਲੋ, ਡੈਮੋ ਕਰਕੇ ਦਿਖਾਉਣਾ ਮੈਂ। ਹੱਥ ਜੋੜ ਲੈਣ ਦੋਨਾਂ ਨੂੰ ਸਾਥ। ਦੇਖ ਸਕਦੇ ਹੋ ਤੁਸੀਂ, ਇਹਨੂੰ ਹੱਥਾਂ ਦੇ ਵਿੱਚ ਫਸਾ, ਉਂਗਲਾਂ ਦੀ ਉਂਗਲਾਂ ਫਸਾ। ਇਹ ਹੁਣ ਮੈਂ ਤੁਹਾਨੂੰ ਇੱਥੇ ਵਜਨ ਕਰਕੇ ਪਾ ਕੇ ਦਿਖਾਉਣਾ ਵੀ ਪਿੱਛੋਂ ਕਿਵੇਂ ਡਿੱਗੂਗਾ, ਜਾਂ ਤੂੰ ਆਪਦਾ ਜ਼ੋਰ ਲਾ ਕੇ ਰੱਖੀ। ਤੇ ਹੁਣ ਮੈਂ ਤੁਹਾਨੂੰ ਦੁਬਾਰੇ ਕਰਕੇ ਦਿਖਾਉਣਾ। ਮੈਂ ਤਾਂ ਹੁਣ ਆਪਾਂ ਤੁਹਾਨੂੰ ਲੋਕਟ ਪਾ ਕੇ ਦਿਖਾਉਣੇ ਆ। ਇਹ ਲੋਕਟ ਦੇਖੋ ਜੀ, ਇਹ ਬੋਡੀ ਨਾਲ ਟੱਚ ਹੋ ਗਿਆ। ਹੁਣ ਪਹਿਲੇ ਨਾਲੋਂ ਇਹਦੇ 'ਚ ਜ਼ਿਆਦਾ ਬਲ ਹੋਊਗਾ। ਹੱਥ ਨਾਲ ਹੱਥ ਜੋੜ ਲਾ, ਦੇਖ ਸਕਦੇ ਹੋ ਤੁਸੀਂ। ਹੁਣ ਇਹ ਬਿਲ- ਬਿਲਕੁਲ ਸਹਾਰ ਸਕਦਾ ਮੈਨੂੰ। ਇਹ ਬਲ ਪਹਿਲੇ ਨਾਲੋਂ ਜ਼ਿਆਦਾ ਹੋ ਗਿਆ ਨਾ। ਇਹ ਸੀ ਆਪਾਂ ਤੁਹਾਨੂੰ ਦਿਖਾਈ ਜਿਹੜੀ ਲੋਕਟ ਦੀ ਡੈਮੋ, ਜਿਹੜਾ ਇਹ ਲਾਵੇ ਤੋਂ ਬਣਿਆ ਹੋਇਆ। ਇਹ ਰੇਡੀਏਸ਼ਨ ਨੂੰ ਕਾਫੀ ਖਤਮ ਕਰਦਾ ਸਰੀਰ ਦੇ ਵਿੱਚੋਂ। ਤੁਸੀਂ ਦੇਖ ਹੀ ਸਕਦੇ ਹੋ ਵੀ ਇਹਦਾ ਜਿਹੜਾ ਲੋਕਟ ਆ ਵੀ ਉਹ ਕਿੰਨੀ ਆਪਣੇ ਸਰੀਰ ਦੇ ਵਿੱਚੋਂ ਰੇਡੀਏਸ਼ਨ ਨੂੰ ਖਤਮ ਕਰਦਾ। ਤੇ ਤੁਹਾਡੇ ਵਿੱਚ ਜਦੋਂ ਆਪਾਂ ਇਹਨੂੰ ਟੱਚ ਕਰਦੇ ਹਾਂ ਲੋਕਟ ਨੂੰ, ਤੇ ਤੁਹਾਡੇ ਸਰੀਰ ਦੇ ਵਿੱਚ ਦੁਬਾਰੇ ਕਾਫੀ ਸਾਰੀ ਤਾਕਤ ਆਊਗੀ ਕਿ ਉਹ ਡੈਮੋ ਕਰਦੇ ਹੋਏ ਜਿੱਦਾਂ ਆਪਾਂ ਦਿਖਾ ਲਿਆ, ਬੰਦੇ ਵਿੱਚ ਦੁੱਗਣੀ ਤਾਕਤ ਆ ਜਾਂਦੀ ਹੈ। ਤੇ ਮੋਬਾਈਲ ਦੀ ਰਿੰਗ ਦੇ ਨਾਲ ਸਾਡੇ ਸਰੀਰ ਦੇ ਵਿੱਚ ਜਿਹੜੀ ਤਾਕਤ ਆ ਘਟਦੀ ਆ, ਤੇ ਇਹ ਲੋਕਟ ਪਾਉਣ ਦੇ ਨਾਲ ਜਿਹੜੀ ਤਾਕਤ ਆ ਦੁਬਾਰੇ ਤੁਹਾਡੇ ਵਿੱਚ ਸਰੀਰ 'ਚ ਆ ਜਾਂਦੀ ਆ, ਤੇ ਜਿਹੜੀ ਰੇਡੀਏਸ਼ਨ ਹੁੰਦੀ ਆ ਉਹ ਖਤਮ ਹੁੰਦੀ ਆ ਸਰੀਰ 'ਚ, ਤੇ ਐਨਰਜੀ ਤੁਹਾਡੇ 'ਚ ਦੁਬਾਰੇ ਫਿਰ ਆ ਜਾਂਦੀ ਆ। ਬਾਕੀ ਹੋਰ ਵੀ ਆਪਾਂ ਤੁਹਾਨੂੰ ਨਵੀਂ ਵੀਡੀਓ ਦੇ ਨਾਲ ਦਿਖਾਵਾਂਗੇ ਹੋਰ ਕੁਝ। ਚੱਲਦੇ ਹਾਂ ਆਪਾਂ ਅੱਗੇ। ਇਹ ਮਾਈਕਲ ਜੀ ਹੁਣ ਤਿਆਰ ਹੋ ਚੁੱਕਿਆ ਆ, ਦੇਖ ਸਕਦੇ ਹੋ ਤੁਸੀਂ। ਇਹਨੇ ਹੁਣ ਮੇਰਾ ਸਿਰ ਖਾਧਾ ਪਿਆ। ਇਹ ਕਹਿੰਦਾ ਮੋਲ ਜ਼ਰੂਰ ਲੈ ਕੇ ਚੱਲੋ ਮੈਨੂੰ ਮਸਾ- ਵਿਸ਼ਾਲ ਮੇਗਾ ਦੇ ਵਿੱਚ। ਅਸੀਂ ਹੁਣ ਚੱਲਦੇ ਹਾਂ ਵਿਸ਼ਾਲ ਮੇਗਾ 'ਚ, ਦਿਖਾਉਂਦੇ ਹਾਂ ਤੁਹਾਨੂੰ ਵਿਸ਼ਾਲ ਮੇਗਾ ਦਾ, ਇਹ ਵੀ ਦਿਖਾਉਂਦੇ ਹਾਂ ਤੁਹਾਨੂੰ।
ਹਾਂਜੀ, ਮਾਈਕ ਲੈ ਕੇ ਜਾਂਦੇ ਆ।
ਹਾਂ, ਕੀ ਕਰਨਾ ਉੱਥੇ ਜਾ ਕੇ ਵੀ?
ਬਲੌਗ ਬਣਾਵਾਂਗੇ ਜੀ ਮਾਈਕ ਦਾ।